ਤਲਵਾੜਾ ਦੇ ਸੈਕਟਰ ਨੰਬਰ 4 'ਚ ਲੱਗੀ ਭਿਆਨਕ ਅੱਗ। ਤਲਵਾੜਾ ਦੇ ਬੈਰੀਅਲ ਦੇ ਦੁਕਾਨਦਾਰਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਅੱਗ ਲੱਗਣ ਦਾ ਕਾਰਨ। ਉਹਨਾਂ ਨੇ ਦੱਸਿਆ ਕਿ ਇਹ ਅੱਗ ਲੱਗਣ ਦਾ ਕਾਰਨ ਤਲਵਾੜਾ ਨਗਰ ਕੌਂਸਲ ਦੇ ਵਰਕਰਾਂ ਵੱਲੋਂ ਕੂੜੇ ਦੇ ਡੰਪ ਉੱਤੇ ਅੱਗ ਲਾਉਣ ਕਾਰਨ ਇਹ ਅੱਗ ਲੱਗੀ ਹੈ। ਤਲਵਾੜਾ ਨਗਰ ਕੌਂਸਲ ਦੀ ਲਾਪਰਵਾਹੀ ਕਾਰਨ ਇਹ ਭਿਆਨਕ ਅੱਗ ਲੱਗੀ ਹੈ। ਇਸ ਅੱਗ ਕਾਰਨ ਕਈ ਬੇਜ਼ੁਬਾਨ ਜਾਨਵਰਾਂ ਦੀ ਅੱਗ ਦਾ ਸ਼ਿਕਾਰ ਹੋਣ ਕਾਰਨ ਮੌਤ ਦੀ ਬਲੀ ਚੜ੍ਹੇ ਹਨ। ਉਹਨਾਂ ਨੇ ਪ੍ਰਸ਼ਾਸਨ ਅੱਗੇ ਇਹ ਅਪੀਲ ਕੀਤੀ ਹੈ, ਕੂੜੇ ਨੂੰ ਅੱਗ ਲਗਾਉਣ ਦੀ ਮਨਾਹੀ ਕੀਤੀ ਜਾਵੇ ਤਾਂ ਕਿ ਇਸ ਤਰ੍ਹਾਂ ਦੇ ਹਾਦਸਿਆਂ ਤੋਂ ਬਚਿਆ ਜਾ ਸਕੇ। GBC UPDATE ਦੇ ਲਈ ਤਲਵਾੜਾ ਤੋਂ ਸੋਨੂ ਥਾਪਰ ਦੀ ਨਿਊਜ਼।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਜੇ ਚੌਧਰੀ।
ਇਹ ਸਰ, ਜਿਹੜੀ ਅੱਜ ਅੱਗ ਲੱਗੀ ਹੈ ਰੌਕ ਗਾਰਡਨ ਦੇ?
ਇਹ ਅੱਗ ਲੱਗਣ ਦਾ ਕਾਰਨ ਇਹ ਹੈ, ਜਿਹੜਾ ਇੱਥੇ ਕਮੇਟੀ ਨੇ ਡੰਪ ਬਣਾਇਆ BBMB ਦੇ ਵਿੱਚ, ਉਹ ਗਲਤ ਡੰਪ ਬਣਾਇਆ, ਜਦ ਕਿ ਕਮੇਟੀ ਦਾ ਇੱਥੇ ਡੰਪ ਨਹੀਂ ਬਣਦਾ, ਆਲਰੇਡੀ ਉਹ BBMB ਦਾ ਡੰਪ ਹੈ। ਅਗਰ ਉਹ ਕਚਰਾ ਸੁੱਟਦੇ ਆ, ਅਸੀਂ ਇੱਕ ਦੋ ਵਾਰ ਪੁੱਛਿਆ ਤਾਂ ਇਹਨੂੰ ਉਹਨਾਂ ਜਿਹੜੇ ਇਹਨਾਂ ਦੇ ਸੀਨੀਅਰ ਅਫਸਰ ਆ, ਉਹ ਕਹਿੰਦੇ ਵੀ ਕਚਰੇ ਨੂੰ ਦੱਬੋ ਮਿੱਟੀ 'ਚ, ਲੇਕਿਨ ਉਹ ਦੱਬਦੇ ਨਹੀਂ ਹੈ, ਉਹਨੂੰ ਅੱਗ ਲਾਉਣ ਦੇਣਾ। ਅੱਜ ਉਹਦਾ ਇਹੀ ਕਾਰਨ ਹੈ ਵੀ ਇਹਦੀ ਜਵਾਬਦਾਰੀ ਜਿੰਨਾ ਵੀ ਨੁਕਸਾਨ ਹੋਣ ਦੀ ਅੱਜ ਇਹ 'ਤੇ ਅਸੀਂ ਤੁਹਾਡੇ TV channel ਦਾ, ਪੁਲਿਸ ਪ੍ਰਸ਼ਾਸਨ ਦਾ ਬੜੇ ਧੰਨਵਾਦੀ ਹਾਂ, ਆਪਣੇ ਫਾਇਰ ਬ੍ਰਿਗੇਡ ਦਾ, ਜਿਹੜੇ ਟਾਈਮ ਤੇ ਆ ਕੇ ਪਹੁੰਚ ਗਏ, ਇਹਨਾਂ ਨੇ ਅੱਗ ਬੁਝਾ ਲਈ ਹੈ, ਨਹੀਂ ਤਾਂ ਇੱਥੇ ਬਹੁਤ ਜ਼ਿਆਦਾ ਨੁਕਸਾਨ ਸੀ ਅੱਜ। ਇਹ ਸਾਰਾ ਜ਼ਿੰਮੇਵਾਰੀ ਹੈ, ਇਹ ਜਿਹੜੀ ਸਾਡੀ ਕਮੇਟੀ ਇੱਥੇ ਤਲਵਾੜੇ 'ਚ ਬਣਾਈ ਹੈ, ਇਹਦੀ ਜ਼ਿੰਮੇਵਾਰੀ ਹੈ ਅੱਗ ਲੱਗਣ ਦਾ ਕਾਰਨ।
ਕਈ ਜੀਵ ਜੰਤੂ ਜਿਹੜੇ ਵਿੱਚ ਮਰੇ ਆ, ਰੇਂਗਣੇ ਵਾਲੇ ਜਾਂ ਕੁਝ, ਉਹਦਾ ਜ਼ਿੰਮੇਵਾਰ?
ਦੇਖੋ ਜੀ, ਇਹਦਾ ਜ਼ਿੰਮੇਦਾਰ ਸਾਡੀ ਇਹੀ ਜਿਹੜੀ ਕਮੇਟੀ ਹੈ ਜ਼ਿੰਮੇਦਾਰ ਹੈ। ਇੱਥੇ ਕਾਫੀ ਜਾਨਵਰ ਹੈਗੇ ਕੋਈ।
ਨਗਰ ਕੌਂਸਲ ਤਲਵਾੜਾ ਦੀ ਜੋ ਲਾਪਰਵਾਹੀ ਨਾਲ?
ਹਾਂਜੀ, ਨਗਰ ਕੌਂਸਲ ਤਲਵਾੜੇ ਦੀ ਲਾਪਰਵਾਹੀ ਨਾਲ ਅੱਗ ਲੱਗਦੀ ਹੈ, ਕਿਉਂਕਿ ਇਹ ਕੂੜਾ ਕਰਕਟ ਸੁੱਟਦੇ ਆ, ਇਹਨਾਂ ਨੂੰ ਦੱਬਣ, ਜਦ ਕਿ ਇਹ ਆਪਣੇ ਤਲਵਾੜੇ ਤੋਂ ਅੱਗੇ 2 ਕਿਲੋਮੀਟਰ ਹੈਗਾ, ਇਹ ਡੰਪ ਆਪਣਾ ਕਿਤੇ ਹੋਰ ਬਣਾ ਲੈਣ। ਇੱਥੇ ਸਾਡੀਆਂ ਦੁਕਾਨਾਂ ਹੈ, ਲਾਗੇ ਘਰ ਪਰਿਵਾਰ ਰਹਿੰਦੇ ਹਾਂ ਅਸੀਂ, ਲਾਗੇ ਬਿਜਲੀ ਬੋਰਡ ਹੈ, ਜਿਸ ਤਰ੍ਹਾਂ ਕਿ ਅੱਗ ਅੱਜ ਕ੍ਰੋਸ ਕੀਤੀ ਹੈ ਤੇ ਕਾਫੀ ਵੱਡਾ ਨੁਕਸਾਨ ਹੋ ਸਕਦਾ ਜੀ। ਇਹਦੇ ਜ਼ਿੰਮੇਦਾਰ ਜਿਹੜਾ ਤਲਵਾੜਾ ਨਗਰ ਕੌਂਸਲ ਹੈ ਸਾਰਾ।